ਬੜਾ ਧਿਆਨ ਨਾਲ ਸਰਕਾਰ ਸੁਣ ਲਈ ਇਹ ਤਾਂ ਇੱਕ ਕਾਰਪੋਰੇਸ਼ਨ ਦੇ ਗਏ ਨਾ ਅਗਲੇ ਗੱਲ ਜਿੱਥੇ ਨੀਲੇ ਕਾਰਡ ਕੱਟੇ ਗਏ ਸਮਾਰਟ ਕਾਰਡ ਗਏ ਅੱਗੋਂ ਉੱਥੇ ਜਾ ਕੇ ਤਾਲੇ ਲਾ ਨਾ ਸੀਲਿੰਗ ਕੀਤੀ ਹੋਈ ਇਹ ਐਮਐਲਏ ਉਹ ਤਾਲੇ ਸਰਕਾਰ ਦੇ ਤੋੜਦੇ ਰਹੇ ਆ ਤੇ ਸਰਕਾਰ ਇੰਨੀ ਨਕਮੀ ਉਰੇ ਦੇ ਅਫਸਰ ਇੰਨੇ ਨਕਮੇ ਇਹਨਾਂ ਤੇ ਜਾਣ ਨਹੀਂ ਜਿਹੜੇ ਸੀਲ ਕੀਤੇ ਹੋਏ ਤਾਲੇ ਉਹ ਐਮਐਲਏ ਉਰੇ ਗੁੰਡੇ ਬਣ ਕੇ ਤੋੜਦੇ ਗੁੰਡੇ ਬਣ ਕੇ ਕੀ ਨਾ ਪਰਚਾ ਦਰਜ ਹੋਇਆ ਜੀ ਅੱਜ ਤੱਕ ਤੁਹਾਡੀ ਨਵੀਂ ਨਵੀਂ ਸਰਕਾਰ ਬਣੀ ਆ ਤੁਸੀਂ ਅਨਜਾਨ ਬੰਦੇ ਤੁਸੀਂ ਸੋਚਦੇ ਹੋ ਵੀ ਇੱਕ ਪਰਚੇ ਹੀ ਸਭ ਕੁਝ ਹੁੰਦਾ ਇੱਕ ਵਿਜੀਲੈਂਸ ਹੁੰਦੀ ਆ ਉਹਨੂੰ ਵਰਤ ਲੋ ਉਹੋ ਜੇ ਨਖੱਟੂ ਅਫਸਰ ਨੇ ਦਿੱਲੀੋਂ ਹੁਕਮ ਆ ਕੇ ਤੁਸੀਂ ਸਾਡੇ ਤੇ ਐਫ ਆਈ ਆਰ ਦਰਜ ਕਰਾਈ ਆ ਵੀ ਅਸੀਂ ਇੱਕ ਗੋਰੇ ਚਿਕਨੇ ਦਾ ਨਾਮ ਲੈਤਾ ਵੀ ਉਹ ਪੈਸੇ ਲੈ ਕੇ ਭੱਜਿਆ ਹੋ ਰਿਓ ਪਹਿਲਾਂ ਤਾਂ ਜਿੰਨੀ ਤੁਹਾਨੂੰ ਵੀ ਖੁਸ਼ੀ ਲੱਗਦੀ ਆ ਸਾਨੂੰ ਵੀ ਉਨਾ ਹੀ ਚਾਹ ਇਹ ਜਿਹੜੀ ਐਫ ਆਈ ਆਰ ਨਾ ਦਰਜ ਹੁੰਦੀ ਆ ਨਾ ਲੋਕਾਂ ਦੇ ਖਾਤਰ ਤੇ ਮੈਡਲ ਹੁੰਦੇ ਆ ਜੇ ਲੋਕਾਂ ਦੇ ਖਾਤਰ ਤੁਸੀਂ ਕੋਈ ਆਵਾਜ਼ ਉਠਾਉਣੀ ਹੋਵੇ ਤੇ ਉਹ ਸਰਕਾਰਾਂ ਕਾਨੂੰਨਸ਼ਾਹੀ ਜੀ ਆਪਣੀ ਕਰਦੀਆਂ ਆ ਕਿਹੜੀ ਧਾਰਾ ਲਾਈ ਹੈ ਕੋਈ 355 186 ਹੋਰ ਇਹ ਜੀ ਕਿਹੜੀ ਆਪੀਐਸ ਦੀ ਲਾਈਆਂ ਹੈ ਅੱਜ ਵੀ ਸੀਗਾ ਪਰ ਅੱਜ ਇਹ ਸਾਬਤ ਹੋ ਗਿਆ ਵੀ ਇਹ ਬਦਲਾਅ ਹੈ ਜਿਹੜਾ ਉਦੇ ਬਾਰੇ ਤੁਹਾਨੂੰ ਵੀ ਗਿਆਨ ਹੋ ਗਿਆ ਤੁਸੀਂ ਵੀ ਸਾਰੇ ਸੀ ਤੇ ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰੂਗਾ ਜਿਹੜਾ ਲੋਕਾਂ ਦੇ ਕੰਮ ਦੀ ਗੱਲ ਕਰੂਗਾ ਉਹਦੇ ਖਿਲਾਫ ਇਸੇ ਤਰੀਕੇ ਨਾਲ ਫਿਰ ਇਹਨਾਂ ਦਰਜ ਹੋਣਗੇ ਮੈਂ ਇੱਕ ਗੱਲ ਪਿਆਰ ਨਾਲ ਪਹਿਲਾਂ ਪੁੱਛਣਾ ਚਾਹਨਾ ਤੇ ਬਦਲਾਅ ਦੀ ਸਰਕਾਰ ਨੂੰ ਸਾਰਾ ਪੰਜਾਬ ਸਾਰਾ ਕਿਸਾਨ ਦੇਖ ਰਿਆ ਸੀ ਸਰਕਾਰ ਵੱਲ ਅੱਖਾਂ ਲਾਈ ਬੈਠਾ ਸੀ ਪਰ ਇਹਨਾਂ 'ਤੇ ਜਾਨ ਨੂੰ ਦੀ ਲਤਾਂ ਕੰਬਦੀਆਂ ਸੀ ਇਹਨਾਂ ਦੀ ਸਾਹਮਣੇ ਗੋਲੀ ਵੱਜ ਕੇ ਕਿਸਾਨ ਮਰਿਆ ਮਜ਼ਦੂਰ ਇਹਨਾਂ ਤੋਂ ਐਫ ਆਈ ਆਰ ਦਰਜ ਨੂੰ ਅੱਜ ਤੂੰ ਜ਼ੀਰੋ ਐਫ ਆਈ ਆਰ ਦਰਜ ਹੈ ਜ਼ੀਰੋ ਐਫ ਆਈ ਆਰ ਜਿਹਨੂੰ ਨਾਉਂ ਨਹੀਂ ਦਿੱਤਾ ਉਹਨਾਂ ਦਾ ਮੁੰਡਾ ਜਿਹਨਾਂ ਦਾ ਮਾਰਿਆ ਗਿਆ ਉਹਨਾਂ ਨੂੰ ਅੱਜ ਤੱਕ ਪਰਚਾ ਦਰਜ ਕਰਕੇ ਇਨਸਾਫ਼ ਨਹੀਂ ਦੇ ਸਕੀ ਪਰ ਜੇ ਅਸੀਂ ਗੱਲ ਕੀਤੀ ਲੋਕਾਂ ਦੀ ਤੇ ਜਿਹੜਾ ਕੀ ਹਾਸੇ ਵਾਲੀ ਗੱਲ ਇੱਕ ਹੋਰ ਆ ਇਹ ਕਾਰਪੋਰੇਸ਼ਨ ਵਾਲੇ ਕਮਿਸ਼ਨਰ ਸਾਹਿਬ ਤੇ ਨਾਲ ਦੀ ਅਫਸਰ ਅੰਦਰੋਂ ਦੋ ਤਾਲੇ ਲਾਈ ਬੈਠੇ ਸੀ ਪਹਿਲੇ ਹੀ ਤੁਹਾਡੇ ਮੀਡੀਆ ਚ ਆਇਆ ਐਡੇ ਜਿਹੇ ਮੋٹے ਤਾਲੇ ਅੰਦਰੋਂ ਲਾਈ ਬੈਠੇ ਸੀ ਕਿਥੇ ਕਿ ਅਸੀਂ ਤਾਂ ਲੋਕਾਂ ਦੀਆਂ ਗੱਲਾਂ ਕਰਨ ਗਏ ਸੀ ਅਸੀਂ ਤਾਂ ਲੋਕਾਂ ਦੇ ਕੰਮਾਂ ਖਾਤਰ ਗਏ ਸੀ ਲਈ ਦੂਜੀ ਗੱਲ ਇੱਕ ਹੋਰ ਬੜਾ ਧਿਆਨ ਨਾਲ ਸਰਕਾਰ ਸੁਣ ਲਈ ਇਹ ਤਾਂ ਇੱਕ ਕਾਰਪੋਰੇਸ਼ਨ ਦੇ ਗਏ ਨਾ ਅਗਲੇ ਗੱਲ ਜਿੱਥੇ ਨੀਲੇ ਕਾਰਡ ਕੱਟੇ ਗਏ ਸਮਾਰਟ ਕਾਰਡ ਗਏ ਅਗਲਾ ਉੱਥੇ ਜਾ ਕੇ ਪਾਲਾ ਨਾ ਉਦੋਂ ਬਾਅਦ ਜਿੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ ਉਹਨਾਂ ਦੇ ਤਾਂ ਲਾ ਲਾਵਾਂਗੇ। ਦੁਲਾਦਾਂ ਜਿੱਥੇ ਠੱਗੀਆਂ ਹੁੰਦੀਆਂ, ਡਾਕੇਬੱਦਦੇ ਆ ਉੱਥੇ ਜਾ ਕੇ ਤਾਲੇ ਲਾਵਾਂਗੇ। ਜਿੱਥੇ ਸਿਵਲ ਹਸਪਤਾਲ ਜੋ ਕਿਸੇ ਮਰੀਜ਼ ਦਾ ਇਲਾਜ ਨਹੀਂ ਹੁੰਦਾ ਉਹਦੇ ਡਾਕਟਰ ਜਾ ਕੇ ਤਾਲੇ ਲਾਵਾਂਗੇ। ਜਿੱਥੇ ਅਫਸਰ ਬੈਠੇ ਆ ਇਹ ਤਾਂ ਸ਼ੁਰੂਆਤ ਆ ਕਿੱਥੇ ਕਿੱਥੇ ਰੋਕਾਂਗੇ। ਜਿੱਥੇ ਤੁਹਾਡੀ ਲੁੱਟ, ਵੀਡੀਓ ਜਿੱਥੇ ਲੁੱਟਮਚਾ ਰਹੇ ਆ, ਬੀਡੀਪੀਓ ਜਿੱਥੇ ਲੁੱਟਮਚਾ ਰਹੇ ਆ ਉਹਨਾਂ ਦੇ ਤਾਲੇ ਲਾਵਾਂਗੇ। ਜਿੱਥੇ ਲਾਇਸੈਂਸ ਬਣਾਉਣ ਦੇ ਪੈਸੇ ਲਏ ਜਾਂਦੇ ਉੱਥੇ ਤਾਲੇ ਲਾਵਾਂਗੇ ਜਿੱਥੇ ਤੁਸੀਂ ਅਜੇ ਤੱਕ ਕੋਈ ਸ਼ਗਨ ਸਕੀਮ ਨਹੀਂ ਦਿੱਤੀ ਅਜੇ ਤੱਕ ਤੁਸੀਂ ਬੜਾਪਾ ਪੈਨਸ਼ਨ 2500 ਨਹੀਂ ਦਿੱਤੀ ਖੋਲਣੇ ਕਾਦੂ ਲਈਆ ਉਹਦੇ ਲਾਵਾਂਗੇ ਹਜ਼ਾਰ ਰੁਪਈਆ ਜਿਹੜੀਆਂ ਲੇਡੀਜ਼ ਨੂੰ ਸਾਰੀਆਂ ਨੂੰ ਨਾਲ ਲੈ ਕੇ ਉੱਥੇ ਤਾਲੇ ਲਾਵਾਂਗੇ ਜਿਹੜਾ ਕਿਹੜਾ ਤਾਲਾ ਰੋਕ ਲੂੰਗੇ ਕੀਤਾ ਹੀ ਕੁਛ ਨਹੀਂ ਦੂਜਿਆਂ ਦੇ ਪੇਪਰ ਦੀ ਗੱਲ ਕਰਨੇ ਹੋ ਆਪਦਾ ਤਾਂ ਸਲੇਟ ਖਾਲੀ ਪਈ ਆ ਇੱਕ ਇੱਕ ਕੋਈ ਆਨਸਰ ਹੀ ਨਹੀਂ ਲਿਖਿਆ ਹੋਇਆ ਕਿ ਕਿਹਨੂੰ ਰੋਕ ਲੋਗੇ ਤੁਸੀਂ ਹਰੇਕ ਤੇ ਤਾਲੇ ਜੜਾਂਗੇ ਐਫ ਆਈ ਆਰ ਇਹ ਤਾਂ ਬਹੁਤ ਛੋਟੀਆਂ ਬਹੁਤ ਐਫ ਆਈ ਆਰ ਤਿੰਨ ਸਾਡੇ 50 ਜਾਣੇ ਨਾਲ ਲਿਖੀ ਹੈ ਇਹ ਤਾਂ ਹਜ਼ਾਰਾਂ ਜਾਣੇ ਜਾਣਗੇ ਨਾਲ ਇਹ ਤਾਂ ਹਜ਼ਾਰਾਂ ਜਾਣੇ ਜਾਣਗੇ ਗ੍ਰਿਫਤਾਰੀਆਂ ਦੇਣ ਕਿਹਨੂੰ ਕਿਹਨੂੰ ਕਿੱਥੇ ਕਿੱਥੇ ਕਿਹੜੀ ਕਿਹੜੀ ਜੇਲ੍ਹ ਚ ਰੋਕੋਗੇ ਤੁਸੀਂ ਕਿਹੜੀਆਂ ਜੇਲਾਂ ਭਰੋਗੇ ਤੁਸੀਂ ਉਦੋਂ ਬਾਅਦ ਲਾਅ ਐਂਡ ਆਰਡਰ ਤੇ ਲਾ ਲਓ ਕਿੰਨੇ ਸ਼ੂਟ ਆਊਟ ਹੋ ਚੁੱਕੇ ਥੋੜੇ ਮੂਰੇ ਤੁਸੀਂ ਕਵਰ ਕਰਦੇ ਹੋ ਰੋਜ਼ ਰੋਜ਼ ਕਿੰਨੀਆਂ ਚੀਨੀਆਂ ਖੁਈਆਂ ਜਾਂਦੀਆਂ ਕਿੰਨੇ ਡਾਕ ਦੇ ਮੱਦੇ ਕਿੰਨੇ ਲੋਕ ਮਾਰੇ ਜਾਂਦੇ ਆ ਥਾਣਿਆਂ ਨੂੰ ਕੱਲੇ ਲਾਵਾਂਗੇ ਇਸ ਕਰਕੇ ਇੱਕ ਚੀਜ਼ ਤਾਂ ਦੱਸੋ ਜਿਹੜਾ ਬੁੱਢਾ ਦਰਿਆਏ 650 ਕਰੋੜ ਰੁਪਈਆ ਜਿਹੜਾ ਅਸੀਂ ਲੈ ਕੇ ਆਏ ਸੀ ਉਹਨੂੰ ਖਾ ਗਏ 14 ਕਰੋੜ ਦੀ ਟੈਂਸਿੰਗਾਂ ਖਾ ਗਏ ਉਹਦੇ ਤਾਂ ਲੇ ਲਾਵਾਂਗੇ ਸਭ ਤੋਂ ਜ਼ਰੂਰੀ ਮੈਨੂੰ ਸਰਕਾਰ ਜਵਾਬ ਦੇ ਦੇ ਤੇ ਪੂਰੇ ਦਾ ਐਡਮਿਨਿਸਟ੍ਰੇਸ਼ਨ ਜਵਾਬ ਦੇ ਦੇ ਜਿਹੜੇ ਐਮਐਲਏ ਸਰਕਾਰ ਦੇ ਤਾਲੇ ਲਾਏ ਹੋਏ ਤੁਸੀਂ ਦਿਖਾਏ ਸਭ ਨੇ ਸਰਕਾਰ ਦੇ ਤਾਲੇ ਲਾਏ ਹੋਏ ਉਹਨਾਂ ਨੂੰ ਕੀ ਕਹਿੰਦੇ ਆ ਜੀ ਜਿਹੜਾ ਸੀਲਿੰਗ ਸੀਲਿੰਗ ਕੀਤੀ ਹੋਈ ਇਹ ਐਮਐਲਏ ਉਹ ਤਾਲੇ ਸਰਕਾਰ ਦੇ ਤੋੜਦੇ ਰਹੇ ਆ ਤੇ ਸਰਕਾਰ ਇੰਨੀ ਨਕਮੀ ਉਰੇ ਦੇ ਅਫਸਰ ਇੰਨੇ ਨਕਮੇ ਇਹਨਾਂ ਤੇ ਜਾਣ ਨਹੀਂ ਜਿਹੜੇ ਸੀਲ ਕੀਤੇ ਹੋਏ ਤਾਲੇ ਉਹ ਐਮਐਲਏ ਉਰੇ ਗੁੰਡੇ ਬਣ ਕੇ ਤੋੜਦੇ ਗੁੰਡੇ ਬਣ ਕੇ ਤੇ ਕਿਹੜਾ ਪਰਚਾ ਦਰਜ ਹੋਇਆ ਜੀ ਅੱਜ ਤੱਕ ਕਿਹੜੀ ਕਾਰਵਾਈ ਹੋਈ ਇਹ ਆ ਮਾਫੀਆ ਇਹ ਸਾਨੂੰ ਗੱਲਾਂ ਕਰਦੇ ਆ ਇਹ ਮਾਫੀਆ ਇਹ ਮਾਫੀਆ ਇਹ ਵੀ ਜਿਹੜਾ ਸਰਕਾਰ ਜਿਹੜੀ ਸਰਕਾਰ ਪਹਿਲਾਂ ਰਲ ਕੇ ਕਮਿਸ਼ਨਰ ਭੇਜਦਾ ਤਾਲੇ ਲਾਉਣ ਸੀਨਾ ਲਾਉਣ ਤੇ ਐਵੇਂ ਨੇ ਐਮਐਲਏ ਆਪ ਕੱਟਦੇ ਆ ਵੀ ਲਾਓ ਸਾਡੇ ਤਾਲਾ ਕਿਹੜਾ ਲਾ ਸਕਦਾ ਆਹ ਲੋ ਅਸੀਂ ਤੋੜਦੇ ਆ ਤੇ ਉਦੋਂ ਇਹਨਾਂ ਦੇ ਥਾਣੇ ਕਿੱਥੇ ਗਏ ਹੁੰਦੇ ਆ ਉਦੋਂ ਇਹਨਾਂ ਦੇ ਅਫਸਰ ਕਿੱਥੇ ਗਏ ਹੁੰਦੇ ਆ ਜਵਾਬ ਮੰਗੇ ਉਹ ਤਾਂ ਜਵਾਬ ਮੰਗੇ ਉਹ ਅਫਸਰਾਂ ਤੋਂ ਉਹਦੇ ਲਈ ਇਨਕੁਆਰੀਆਂ ਥੋਡੀਆਂ ਬੰਧੀਆਂ ਨੇ ਤੇ ਜੇ ਅਸੀਂ ਤਾਲੇ ਲੋਕਾਂ ਦੇ ਕੰਮ ਲਈ ਖੋਲਣ ਜਾਂਦੇ ਆ ਜਿਹੜੇ ਤੁਹਾਡੇ ਲਾਏ ਹੋਏ ਨੇ ਤੇ ਜੇ ਅਸੀਂ ਬੰਦ ਕਰਨ ਜਾਂਦੇ ਆ ਤੁਹਾਡੀ ਜਿੱਥੇ ਤੁਸੀਂ ਸਿਰਫ ਲੁੱਟਮਾਰ ਕਰਦੇ ਹੋ ਬੈਠ ਕੇ ਤੁਹਾਡੀ ਲੁੱਟਮਾਰ ਨੂੰ ਟਾਲੇ ਲਾਉਣ ਜਾਂਦੇ ਆ ਲੋਕਾਂ ਦੇ ਕੰਮਾਂ ਨੂੰ 95 ਬੰਦਿਆਂ ਦੀਆਂ ਮੋਹਰਾਂ ਤੁਸੀਂ ਲੈ ਕੇ 95 ਕੌਂਸਲਰਾਂ ਦੀਆਂ ਮੋਹਰਾਂ ਲੈ ਕੇ ਤੁਸੀਂ ਇੱਕ ਡਰਾਅਰ 'ਚ ਰੱਖ ਲੀਆਂ ਹਾਂ ਸਿਲੈਕਸ਼ਨ ਕਰਾਈ ਹੁੰਦੀ ਜੀ ਸੱਜ ਕੇ ਕਰਾਉਦੇ ਉਹਨਾਂ ਦਾ ਹੱਕ ਬਣਦਾ ਸੀ ਤੁਹਾਡੇ ਜਿੱਦ ਦੇ ਸਾਡੇ ਜਿੱਦ ਪਰ ਤੁਸੀਂ 95 ਬੰਦੇ ਦੀਆਂ ਮੋਹਰਾਂ ਇੱਕ ਡਰਾਅਰ 'ਚ ਬੰਦ ਕਰਕੇ ਚਾਬੀ ਲਈ ਹੋਈ ਆ ਉਹਦਾ ਕੌਣ ਜਵਾਬਦੇਹ ਹੋ ਰਹਾ ਭੰਗੌੜਿਓ ਇਲੈਕਸ਼ਨਾਂ ਤੁਸੀਂ ਭੱਜੇ ਹੋਈਓ ਇਲੈਕਸ਼ਨ ਤੁਸੀਂ ਅੱਜ ਤੱਕ 7 ਮਹੀਨੇ ਲਾ ਕੇ ਆਏ ਆ ਤੁਹਾਡੀ ਗ੍ਰਿਫਤਾਰੀ ਤੋਂ ਡਰਦੇ ਆ ਜਿੰਨੇ ਮਰਜ਼ੀ ਗ੍ਰਿਫਤਾਰ ਕਰੋ ਹਜ਼ਾਰਾਂ ਦੀ ਗ੍ਰਿਫਤਾਰੀ ਦੇਣ ਜਾਵਾਂਗੇ ਦੇਖਿਓ ਕਰਨਮ ਗ੍ਰਿਫਤਾਰ ਜੀ ਨੂੰ ਕਰ ਸਕਦੇ ਆ ਹੱਥਕੜੀਆਂ ਮੁੱਕ ਜਾਣਗੀਆਂ ਹੋ ਰਲੇ ਹੋਏ ਸਭ ਨਾਲ ਬਲਾਲੀਆਂ ਕਰਦੇ ਹੋ ਤੁਸੀਂ ਕੋਈ ਸਾਡੇ ਤੇ ਐਫ ਆਈ ਆਰ ਦਰਜ ਕਰਦੇ ਹੋ ਇੰਨੀ ਇੰਨੀ ਛੇਤੀ ਚੜ ਗਏ ਅਜੇ ਤਾਂ ਇੱਕ ਪਗੋੜੇ ਬਾਰੇ ਨਾ ਲਿਆਸ ਅਜੇ ਤਾਂ ਇੱਕ ਪਗੋੜੇ ਬਾਰੇ ਨੌ ਲਿਆ ਸੀ ਜਿਹੜਾ ਪੰਜਾਬ ਨੂੰ ਲੁੱਟ ਕੇ ਗਿਆ ਦੇਖਿਓ ਸੀ ਅੱਜ ਅੱਜ ਕਿਵੇਂ ਲਿਸਟਾਂ ਖੋਲ ਦੀ ਤੁਸੀਂ ਸਮਝਦੇ ਕਿਉਂ ਵੀ ਐਫਆਈਆ ਨਾਲ ਡਰ ਜਾਗੇ ਅਸੀਂ ਕੋਈ ਬਦਮਾਸ਼ਾਂ ਗੁੰਡੇ ਆ ਜਿਨ੍ਹਾਂ ਨੂੰ ਤੁਸੀਂ ਭਜਾ ਲੋਂਗੇ ਐਫਆਈਆ ਦਰਜ ਕਰਕੇ ਕਿਹੜੀ ਤੁਸੀਂ ਗਲਤਫਹਿਮੀਆਂ ਚੋ ਯਾਰ ਤੁਹਾਡੀ ਨਵੀਂ ਨਵੀਂ ਸਰਕਾਰ ਬਣੀ ਆ ਤੁਸੀਂ ਅਣਜਾਣ ਬੰਦੇ ਹੋ ਤੁਸੀਂ ਸੋਚਦੇ ਹੋ ਵੀ ਇੱਕ ਪਰਚੇ ਹੀ ਸਭ ਕੁਝ ਹੁੰਦਾ ਇੱਕ ਵਿਜੀਲੈਂਸ ਹੁੰਦੀ ਆ ਉਹਨੂੰ ਵਰਤ ਲਓ ਉਹੋ ਜੇ ਨਖੱਟੂ ਅਫਸਰ ਨੇ ਅਪਸਰਾਂ ਨੂੰ ਵੀ ਪੁੱਛ ਲਾਂਗੇ ਫਿਰ ਤੁਸੀਂ ਕਿੱਥੇ ਜਾਓਗੇ ਬਈ ਇਹ ਤਾਂ ਜਾਣਗੇ ਜਿੱਥੇ ਜਾਣਗੇ ਤੁਸੀਂ ਕਿੱਥੇ ਜਾਓਗੇ ਤੁਹਾਨੂੰ ਨਹੀਂ ਪਤਾ ਕਾਨੂੰਨ ਕੀ ਆ ਤੁਹਾਨੂੰ ਨਹੀਂ ਪਤਾ ਕਹਿਦਾ ਕੀ ਆ ਜਿਹੜਾ ਕਟਰ ਚਲਾਇਆ ਤੁਸੀਂ ਅਸੀਂ ਤਾਂ ਕਿਹਾ ਚਲੋ ਕਾਰਪੋਰੇਸ਼ਨ ਦਾ ਮੁਲਾਜ਼ਮ ਆ ਉਹ ਵੀ ਪੰਡਿਆਣੇ ਦਾ ਏ ਵੀ ਨਹੀਂ ਨਹੀਂ ਆਪਾਂ ਰਿਸ਼ਕਾਇਦ ਦਰਜ ਕਰਾਉਣੀ ਜੋ ਉਹਨੇ ਕਟਰ ਚਲਾਇਆ ਤੁਹਾਡੇ ਮੂਰੇ ਚੱਲਦਾ ਕਟਰ ਦੇਖਿਆ ਕਦੇ ਕਿ ਜੇ ਉਹ ਤੇ ਆਪਾਂ ਇਹਰ ਦਰਜ ਕਰਾਈਏ ਅਸੀਂ ਫੇਰ ਫਿਰ ਕੀ ਬਣੂਗਾ ਦਿੱਲੀੋਂ ਹੁਕਮ ਆਕੇ ਤੁਸੀਂ ਸਾਡੇ ਤੇ ਐਫ ਆਈ ਆਰ ਦਰਜ ਕਰਾਈਆ ਵੀ ਅਸੀਂ ਇੱਕ ਗੋਰੇ ਚਿਕਨੇ ਦਾ ਨਾਮ ਲੈਤਾ ਵੀ ਉਹ ਪੈਸੇ ਲੈ ਕੇ ਭੱਜਿਆ ਹੋ ਰਿਹਾ ਹੂੰ ਭਾਈ ਜੇ ਨਹੀਂ ਭੱਜਿਆ ਤਾਂ ਤੁਹਾਡੇ ਚਾਚੇ ਅੱਲਾ ਦੇ ਮੂਹਰੇ ਆ ਜਵੇ ਕਿੱਥੇ ਆ ਉਹ ਮੈਂ ਤਾਂ ਤੁਹਾਨੂੰ ਪੁੱਛਦਾ ਅਮੀ ਉਹ ਕਿੱਥੇ ਆ ਇੱਥੇ ਲੁਧਿਆਣੇ ਪਹਿਲਾਂ ਸੌਦੇ ਕਰਦਾ ਦਰਦਾਸੂ ਜੀ ਕਿੱਥੇ ਆ ਹੁਣ ਉਹ ਇਸ ਕਰਕੇ ਬਿਲਕੁਲ ਕੋਈ ਪ੍ਰਵਾਹ ਨਹੀਂ ਇੱਕ ਚ ਵੱਜਾਂਗੇ ਕਦੇ ਭੱਜਣ ਵਾਲੇ ਨਹੀਂ ਆ ਬੈਠੀਆਂ ਤੁਹਾਡੇ ਮੂਹਰੇ ਅਗਲਾ ਪ੍ਰੋਗਰਾਮ ਕੀ ਹੋਊਗਾ ਉਹ ਆਉਣ ਵਾਲੇ ਦਿਨਾਂ ਚ ਬਣਾਵਾਂਗੇ ਇਸ ਤਰੀਕੇ ਨਾਲ ਚੱਲੂ ਪਰ ਬਿਲਕੁਲ ਕੋਈ ਕਿਸੇ ਨੂੰ ਫਿਕਰ ਨਹੀਂ ਐਫ ਆਈ ਆਰ ਕਰਕੇ ਕੋਈ ਭੱਜ ਜੂਗਾ ਕਰ ਲੂਗਾ ਤੁਸੀਂ ਭਗੌੜੇ ਹੋ ਤੁਸੀਂ ਭੱਜਦੇ ਹੋ ਈਡੀ ਕੋ ਕਿੰਨੀਆਂ ਕਿੰਨੀਆਂ ਵਾਰ ਸੱਦ ਲਿਆ ਤੁਸੀਂ ਭਗੌੜੇ ਹੋ ਛੋਡੇ ਐਮ ਪੀ ਭੱਜ ਗਏ ਉਹਨਾਂ ਤੋਂ ਡਰਦੇ ਜੇਲ੍ਹਾਂ ਤੋਂ ਤੁਸੀਂ ਨਹੀਂ ਜਾਂਦੇ ਤੁਸੀਂ ਨਹੀਂ ਜਾਂਦੇ ਏਜੰਸੀਆਂ ਮੂਰੇ ਪੇਸ਼ ਹੋਣ ਕਿਉਂਕਿ ਚੋਰੋਂ ਸਾਨੂੰ ਕਾਹਦਾ ਡਰਾਂ ਸਾਨੂੰ ਕਾਹਦਾ ਡਰਾਂ ਤੇ ਕਿਨੂੰ ਡਰਾਉਨੇ ਹੋ ਤੁਸੀਂ